ਹਾਂਜੀ ਦੋਸਤੋ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਜੋ ਆਪਾਂ ਤੁਹਾਨੂੰ ਦਰਸ਼ਨ ਕਰਵਾਈਏ ਉਸ ਵਡਮੁੱਲੀ, ਅਣਮੁੱਲੀ, ਇਤਿਹਾਸਕ ਤੇ ਪੁਰਾਤਨ ਧਰਤੀ ਦੇ ਤੇ ਉਸ ਗੁਰਦੁਆਰਾ ਸਾਹਿਬ ਦੇ, ਜਿੱਥੇ ਕਿ ਡੁੱਬਦੇ ਬੇੜੇ ਤਾਰੇ ਜਾਂਦੇ ਆ, ਜਿੱਥੇ ਲੋਕਾਂ ਦੀਆਂ ਮਨੋਕਾਮਨਾ ਸਾਰਿਆਂ ਦੀਆਂ ਪੂਰੀਆਂ ਹੁੰਦੀਆਂ ਤੇ ਜੋ ਦੁੱਖ ਦਰਦ ਆ ਸਾਰਿਆਂ ਦੇ, ਉਹ ਪ੍ਰਮਾਤਮਾ ਉਹਨਾਂ ਦੇ ਡੁੱਬਦੇ ਬੇੜੇ ਸਾਰੇ ਤਾਰ ਦਿੰਦੇ ਨੇ। ਤੇ ਆਜੋ ਆਪਾਂ ਦਰਸ਼ਨ ਕਰਾਈਏ ਤੁਹਾਨੂੰ। ਤੁਸੀਂ ਦਰਸ਼ਨ ਕਰ ਰਹੇ ਹੋ ਸ਼੍ਰੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੋਂ। ਦੋਸਤੋ, ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਇੱਥੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਕਾਫੀ ਲੰਬਾ ਸਮਾਂ ਇਸ ਧਰਤੀ ਦੇ ਉੱਪਰ ਤਪ ਕੀਤਾ, ਜਿਸ ਵਿੱਚ ਦੱਸਿਆ ਜਾਂਦਾ ਕਿ ਇਤਿਹਾਸ ਮੁਤਾਬਕ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਇੱਥੇ ਭੋਰਾ ਸਾਹਿਬ ਦੇ ਵਿੱਚ 26 ਸਾਲ 9 ਮਹੀਨੇ ਤੇ 13 ਦਿਨ ਇੱਥੇ ਤਪ ਕੀਤਾ। ਤਾਂ ਇੱਥੇ ਹੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜੋ ਇੱਕ ਭੋਰਾ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਤੁਸੀਂ ਉਸ ਦੇ ਵੀ ਦਰਸ਼ਨ ਕਰੋਗੇ। ਤੇ ਤੁਸੀਂ ਦਰਸ਼ਨ ਹੁਣ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਗੁਰਦੁਆਰਾ ਸਾਹਿਬ ਦੇ ਦੋਸਤੋ। ਤੇ ਇੱਥੇ ਜਦੋਂ ਇਤਿਹਾਸ ਮੁਤਾਬਕ ਮੱਖਣ ਸ਼ਾਹ ਲੁਬਾਣੇ ਦਾ ਜੋ ਬੇੜਾ ਸੀਗਾ, ਜੋ ਇੱਕ ਗੁਜਰਾਤੀ ਕਾਰੋਬਾਰੀ ਦੱਸਿਆ ਜਾਂਦਾ, ਸਮੁੰਦਰ ਦੇ ਵਿੱਚ ਉਹਦਾ ਬੇੜਾ ਡੁੱਬ ਰਿਹਾ ਸੀ, ਤਾਂ ਉਸ ਟਾਈਮ ਤੇ ਮੱਖਣ ਸ਼ਾਹ ਲੁਬਾਣੇ ਨੇ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਉਸ ਟਾਈਮ ਤੇ ਕਿ ਪਾਤਸ਼ਾਹ ਜੀ, ਮੇਰਾ ਬੇੜਾ ਜਿਹੜਾ ਡੁੱਬਦਾ ਬੇੜਾ ਤਾਰੋ ਤੇ ਮੈਂ ਤੁਹਾਡੇ ਦਰ ਤੇ 500 ਮੋਹਰਾਂ ਚੜ੍ਹਾ ਕੇ ਜਾਵਾਂਗਾ। ਤਾਂ ਉਸ ਟਾਈਮ ਤੇ ਸੰਗਤ ਜੀ, ਜੋ ਅਰਦਾਸ ਹੈ ਗੁਰੂ ਸਾਹਿਬ ਜੀ ਕੋਲ ਪਹੁੰਚੀ ਅਰਦਾਸ ਉਹਦੀ, ਕਿਉਂਕਿ ਸੱਚੇ ਮਨੋਂ ਸੱਚੇ ਦਿਲੋਂ ਜਿਹੜਾ ਅਰਦਾਸ ਕਰਦਾ, ਅੱਜ ਵੀ ਆਪਾਂ ਕਹਿੰਦੇ ਹਾਂ ਕਿ ਉਹਦੀ ਪੂਰੀ ਹੁੰਦੀ ਹੈ, ਹੈ ਨਾ, ਪਰ ਮਤਲਬ ਦ੍ਰਿੜਤਾ ਹੋਣੀ ਚਾਹੀਦੀ ਹੈ ਅਰਦਾਸ ਦੇ ਵਿੱਚ, ਫਿਰ ਪਾਵਰ ਹੁੰਦੀ ਹੈ। ਤਾਂ ਉਸ ਟਾਈਮ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਕੋਲ ਜਦੋਂ ਇਹਨਾਂ ਦੀ ਅਰਜ਼ੀ ਪਹੁੰਚੀ, ਅਰਦਾਸ ਪਹੁੰਚੀ, ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਇਸੇ ਭੋਰੇ ਦੇ ਵਿੱਚ ਹੀ ਉਸ ਟਾਈਮ ਤੇ ਤਪ ਕਰ ਰਹੇ ਸਨ। ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਰੱਬੀ ਰੂਪੀ, ਪਰਮਾਤਮਾ ਰੂਪੀ ਸ਼ਕਤੀ ਦੇ ਨਾਲ ਤੇ ਉਹ ਮੱਖਣ ਸ਼ਾਹ ਲੁਬਾਣੇ ਦਾ ਜਿਹੜਾ ਬੇੜਾ ਸੀ, ਉਹ ਸਮੁੰਦਰ ਦੇ ਵਿੱਚੋਂ ਆਪ ਮੋਢਾ ਲਾ ਕੇ ਉਹਦਾ ਬੇੜਾ ਲੰਘਾਇਆ ਦੋਸਤੋ, ਤਾਰਿਆ ਉਹਦਾ। ਤਾਂ ਉਸ ਤੋਂ ਬਾਅਦ ਮੱਖਣ ਸ਼ਾਹ ਲੁਬਾਣਾ ਉਸ ਗੁਰੂ ਪਾਤਸ਼ਾਹ ਨੂੰ, ਸੱਚੇ ਪਾਤਸ਼ਾਹ ਨੂੰ ਲੱਭਦਾ ਹੋਇਆ ਇੱਥੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਆਇਆ। ਜਦੋਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਪਰ ਆਇਆ ਤਾਂ ਇੱਥੇ ਦੱਸਣ ਮੁਤਾਬਕ, ਇਤਿਹਾਸ ਮੁਤਾਬਕ ਇੱਥੇ ਤਕਰੀਬਨ 22 ਔਰ ਜਿਹੜੇ ਮਤਲਬ ਸਾਧੂ ਸੀਗੇ, ਉਹ ਆਪੋ ਆਪਣੀਆਂ ਚੌਂਕੀਆਂ ਲਾਈ ਬੈਠੇ ਸੀਗੇ। ਬਹੁਤ ਸਾਰੇ ਸਾਧੂ ਜਿਹੜੇ ਚੌਂਕੀਆਂ ਲਾਈ ਬੈਠੇ ਸੀ। ਤਾਂ ਮੱਖਣ ਸ਼ਾਹ ਲੁਬਾਣਾ ਉੱਥੋਂ ਉਹਨੇ ਸੋਚਿਆ ਵੀ ਹੁਣ ਕਿਹੜਾ ਗੁਰੂ ਹੋ ਸਕਦਾ, ਮਤਲਬ ਮੈਂ ਅਰਦਾਸ ਕੀਤੀ ਵੀ, ਹੈ ਨਾ। ਤਾਂ ਉਸ ਟਾਈਮ ਤੇ ਸਾਰਿਆਂ ਨੂੰ ਉਹਨੇ ਇੱਕ ਮਤਲਬ ਤਰੀਕਾ ਅਪਣਾਇਆ ਕਿ ਸਾਰਿਆਂ ਦੇ ਜਿੰਨੇ ਸਾਧੂ ਬੈਠੇ ਸੀ, ਸਾਰਿਆਂ ਨੂੰ ਉਹਨੇ ਦੋ ਦੋ ਮੋਹਰਾਂ ਗੀਆਂ ਜਿਹੜੀਆਂ ਟੇਕਣੀਆਂ, ਮੱਥਾ ਟੇਕਣਾ ਸ਼ੁਰੂ ਕਰਤਾ ਦੋਸਤੋ। ਜਦੋਂ ਉਹਨੇ ਦੋ ਦੋ ਮੋਹਰਾਂ ਮੱਥਾ ਟੇਕਣਾ ਸ਼ੁਰੂ ਕਰਤਾ ਤਾਂ ਉਹਨਾਂ ਦੇ ਵਿੱਚੋਂ ਕੋਈ ਵੀ ਨਾ ਬੋਲਿਆ ਕਿ ਵੀ ਮੱਖਣ ਸ਼ਾਹ ਜਾਂ ਕੋਈ ਵੀ, ਤੂੰ ਇੰਨੀਆਂ ਸੁੱਖੀਆਂ ਸੀ, ਹੈ ਨਾ, ਤੇ ਤਾਂ ਫਿਰ ਉਹ ਨਿਰਾਸ਼ ਹੋ ਗਿਆ। ਫਿਰ ਉਹਨੂੰ ਕਿਸੇ ਨੇ ਦੱਸਿਆ ਕਿ ਮਤਲਬ ਇੱਕ ਰੱਬੀ ਰੂਪ ਬੰਦਾ ਜਾਂ ਇੱਕ ਨਾ ਤੇ ਵੀ ਗੁਰੂ ਇੱਕ ਰੱਬੀ ਰੂਪ, ਉਹ ਮਤਲਬ ਭੋਰਾ ਸਾਹਿਬ ਦੇ ਵਿੱਚ ਦੱਸਿਆ ਜਾਂਦਾ, ਕਹਿੰਦੇ ਵੀ ਉੱਥੇ ਬਹੁਤ ਲੰਬੇ ਸਮੇਂ ਤੋਂ ਤਪ ਕਰ ਰਹੇ ਆ ਭੋਰਾ ਸਾਹਿਬ ਦੇ ਵਿੱਚ। ਤਾਂ ਫਿਰ ਉਹਨਾਂ ਦੀ ਗੱਲ ਸੁਣ ਕੇ ਮੱਖਣ ਸ਼ਾਹ ਲੁਬਾਣਾ ਜਦੋਂ ਭੋਰਾ ਸਾਹਿਬ ਦੇ ਵਿੱਚ ਗਿਆ ਤਾਂ ਉਹਨੇ ਜਾਣ ਸਾਰ ਉਵੇਂ ਜਿਵੇਂ ਪਹਿਲਾਂ ਕੀਤਾ ਸੀ, ਤਾਂ ਉਹਨੇ ਉਹ ਦੋ ਮੋਹਰਾਂ ਗੀਆਂ ਜਿਹੜੀਆਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਜੋ ਅਰਪਿਤ ਕੀਤੀਆਂ। ਤਾਂ ਪਾਤਸ਼ਾਹ ਜੀ ਕਹਿੰਦੇ, ਮੱਖਣ ਸ਼ਾਹ ਲੁਬਾਣਿਆ, ਸੁੱਖ ਕੇ ਤੂੰ 500 ਮੋਹਰਾਂ ਤੇ ਚੜ੍ਹਾ ਤੂੰ ਦੋ ਰਿਹਾ ਤੂੰ, ਮਤਲਬ ਉਹਨੂੰ ਚੇਤਾ ਕਰਾਇਆ। ਤਾਂ ਫਿਰ ਉਸ ਟਾਈਮ ਤੇ ਮੱਖਣ ਸ਼ਾਹ ਲੁਬਾਣਾ ਇੰਨਾ ਖੁਸ਼ ਹੋਇਆ, ਇੰਨਾ ਖੁਸ਼ ਹੋਇਆ ਤੇ ਉਸ ਟਾਈਮ ਤੇ ਫਿਰ ਉੱਥੇ ਹੀ ਰੌਲਾ ਪਾਉਣ ਲੱਗ ਗਿਆ ਕੋਠੇ ਚੜ੍ਹ ਕੇ, ਕਹਿੰਦਾ, ਸਾਚਾ ਗੁਰੂ ਲਾਧੋ ਰੇ, ਸਾਚਾ ਗੁਰੂ ਲਾਧੋ ਰੇ। ਤਾਂ ਅੱਜ ਉਹੀ ਭੋਰਾ ਸਾਹਿਬ ਦੇ ਤੁਸੀਂ ਦਰਸ਼ਨ ਇੱਥੇ ਕਰ ਰਹੇ ਹੋ, ਜਿੱਥੇ ਪਾਤਸ਼ਾਹ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ ਇਸ ਭੋਰੇ ਦੇ ਵਿੱਚ ਬੈਠੇ ਸਨ। ਤੁਸੀਂ ਉੱਥੋਂ ਹੀ ਭੋਰਾ ਸਾਹਿਬ ਦੇ ਵੀ ਦਰਸ਼ਨ ਕਰ ਰਹੇ ਹੋ ਅੱਜ ਦੋਸਤੋ। ਤਾਂ ਇਸ ਤਰ੍ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਜਿਵੇਂ ਮੱਖਣ ਸ਼ਾਹ ਲੁਬਾਣੇ ਦਾ ਡੁੱਬਦਾ ਬੇੜਾ ਤਾਰਿਆ, ਤੇ ਆਪਾਂ ਵੀ ਇਦਾਂ ਹੀ ਗੁਰੂ ਪਾਤਸ਼ਾਹ ਜੀ ਅੱਗੇ ਮੱਖਣ ਸ਼ਾਹ ਲੁਬਾਣੇ ਵਾਂਗੂ ਅਰਦਾਸ ਕਰੀਏ ਕਿ ਪਾਤਸ਼ਾਹ ਸਾਡੇ ਵੀ ਡੁੱਬਦੇ ਬੇੜੇ ਇਦਾਂ ਹੀ ਤਾਰੋ, ਤੇ ਜਿਵੇਂ ਤੁਸੀਂ ਉਹਨਾਂ ਦੇ ਮੱਖਣ ਸ਼ਾਹ ਲੁਬਾਣੇ ਤਾਰੇ ਸੀ। ਤਾਂ ਦੋਸਤੋ, ਵੀਡੀਓ ਜਿਵੇਂ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਦੋਸਤੋ ਜ਼ਰੂਰ।